ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਸੀਂ ਵੇਖੋਗੇ ਕਣਕ ਦਾ ਤੇਲਾ। ਚੈੱਕ ਕਰੋ ਜੀ, ਜਿਹੜਾ ਕਣਕ ਦਾ ਤੇਲਾ ਪੱਤਿਆਂ ਦੇ ਉੱਤੇ ਪਿਆ ਜੀ। ਕਈ ਕਿਸਾਨ ਭਰਾ ਇਸ ਨੂੰ ਚੇਪੇ ਦਾ ਵੀ ਨਾਂ ਦੇ ਦਿੰਦੇ ਨੇ ਤੇ ਇਹ ਕਣਕ ਦੇ ਮੁੱਢਾਂ ਵਿੱਚ ਵੀ ਦੇਖਿਆ ਗਿਆ ਵਾ। ਇੱਥੇ ਕਣਕ ਜ਼ਿਆਦਾ ਸੰਘਣੀ ਸੀ, ਸੰਘਣੀ ਹੋਣ ਕਰਕੇ ਮੇਰੇ ਹਿਸਾਬ ਦੇ ਨਾਲ ਇੱਥੇ ਤੇਲੇ ਦੀ ਜ਼ਿਆਦਾ ਸ਼ਿਕਾਇਤ ਆਈ ਹੈ ਜੀ। ਹੋਰ ਤੁਹਾਨੂੰ ਮੈਂ ਇਹਦੀ ਬੱਲੀ ਫੜ ਕੇ ਵੀ ਦਿਖਾ ਦਿੰਦਾ ਜੀ। ਇੱਥੇ ਬੱਲੀਆਂ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਤੇਲਾ ਵੇਖਿਆ ਗਿਆ ਵਾ। ਇੱਕ ਮੱਖੀ ਦੇ ਵਿੱਚ ਲਗਭਗ ਛੇ ਤੋਂ ਸੱਤ ਇਹਦੇ ਬੱਚੇ ਵੇਖੇ ਗਏ ਆ ਜੀ। ਤੁਸੀਂ ਵੇਖ ਸਕਦੇ ਹੋ ਕਿ ਇਹ ਕਿੰਨਾ ਜ਼ਿਆਦਾ ਹੈਗਾ ਵਾ। ਹੋਰ ਇੱਕ ਖਾਸ ਗੱਲ ਹੈ ਕਿ ਇਹ ਸਿਰਫ ਕਣਕ ਦੇ ਬੰਨੇ ਦੇ ਨਾਲ ਨਾਲ ਹੀ ਵੇਖਿਆ ਗਿਆ ਵਾ। ਜੇ ਕਣਕ ਦੇ ਇੱਕ ਦੋ ਕਰਮਾਂ ਵਿੱਚ ਜਾ ਕੇ ਵੇਖੀਏ ਤਾਂ ਉੱਥੇ ਨਾ ਮਾਤਰ ਹੀ ਵੇਖਣ ਨੂੰ ਮਿਲਦਾ ਵਾ। ਜੇਕਰ ਕਿਸਾਨ ਭਰਾਵਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਕਣਕ ਨੂੰ ਜ਼ਿਆਦਾ ਨੁਕਸਾਨ ਨਹੀਂ ਕਰਦਾ, ਕਿਉਂਕਿ ਕਣਕ ਦਾ ਦਾਣਾ ਜ਼ਿਆਦਾ ਕਵਰ ਹੁੰਦਾ ਵਾ ਅਤੇ ਕਈ ਕਿਸਾਨ ਭਰਾ ਸਿਰਫ ਬੰਨੇ ਬੰਨੇ ਹੀ ਸਪਰੇਅ ਕਰ ਦਿੰਦੇ ਨੇ ਤੇਲੇ ਨੂੰ ਖਤਮ ਕਰਨ ਵਾਸਤੇ। ਮੇਰੇ ਹਿਸਾਬ ਦੇ ਨਾਲ ਜੇ ਇੱਕ ਬੱਲੀ ਦੇ ਵਿੱਚ ਪੰਜ ਤੋਂ ਛੇ ਬੱਚੇ ਇਹਦੇ ਵੇਖੇ ਜਾਂਦੇ ਤਾਂ ਸਪਰੇਅ ਕਰਨੀ ਜ਼ਰੂਰੀ ਹੈ। ਜੇਕਰ ਖੇਤੀਬਾੜੀ ਮਾਹਿਰਾਂ ਦੀ ਗੱਲ ਕਰੀਏ ਤਾਂ ਕਣਕ ਨੂੰ ਬੰਨੇ ਤੋਂ ਵਿਚਕਾਰ ਨੂੰ ਇਹ ਤੇਲਾ ਜਾਂਦਾ ਵਾ ਜੀ। ਇਸ ਕਰਕੇ ਇਹਨੂੰ ਬੰਨੇ ਬੰਨੇ 'ਤੇ ਹੀ ਕੰਟਰੋਲ ਕਰ ਲੈਣਾ ਚਾਹੀਦਾ ਵਾ, ਤਾਂ ਕਿ ਵਿੱਚ ਕਣਕ ਨੂੰ ਜ਼ਿਆਦਾ ਭੱਜੇ ਨਾ ਅਤੇ ਨਾ ਹੀ ਜ਼ਿਆਦਾ ਕਣਕ ਖਰਾਬ ਹੋਏ।